ਹੁਣ ਬਿਨਾਂ O T P ਦੇ ਮੋਬਾਈਲ ਹੈਕਰਸ ਵੱਲੋਂ ਕਾਰੋਬਾਰੀ ਦੇ ਖਾਤੇ ਦੇ ਵਿੱਚੋਂ ਪੈਂਤੀ ਲੱਖ ਰੁਪਏ ਕਟਵਾ ਲੈਣ ਦਾ ਮਾਮਲਾ ਵੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਇੱਕ ਲਗਾਤਾਰ ਟ੍ਰਾਂਜੈਕਸ਼ਨਸ ਇੱਦਾਂ ਦੀਆਂ ਹੁੰਦੀਆਂ ਨੇ, ਤੁਹਾਡੇ O T P ਤੋਂ ਬਿਨਾਂ ਵੀ ਤੁਹਾਡਾ ਖਾਤਾ ਖਾਲੀ ਹੋ ਸਕਦਾ ਹੈ। ਸੋ ਆਨਲਾਈਨ ਧੋਖਾਧੜੀ ਦਾ ਮਾਮਲਾ ਅਜੇ ਇੱਕ ਸੁਲਝਿਆ ਨਹੀਂ ਸੀ ਕਿ ਇੱਕ ਵਾਰ ਫਿਰ ਤੋਂ ਆਨਲਾਈਨ ਠੱਗੀ ਦਾ ਸ਼ਿਕਾਰ ਹੋ ਗਿਆ ਇੱਕ ਵਿਅਕਤੀ, ਜਿਸ ਕਾਰਨ ਉਸਦੇ ਖਾਤੇ ਵਿੱਚੋਂ ਪੈਂਤੀ ਲੱਖ ਰੁਪਏ ਦੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਹੈ। ਠੱਗੀ ਦਾ ਸ਼ਿਕਾਰ ਹੋਏ ਵਿਅਕਤੀ ਨੇ ਦੱਸਿਆ ਕਿ ਉਹ ਕਰਿਆਨੇ ਦਾ ਕੰਮ ਕਰਦਾ ਹੈ। ਇੱਕ ਸਾਲ ਪਹਿਲਾਂ ਹੀ ਉਸਦੇ ਖਾਤੇ ਦੇ ਵਿੱਚ ਆਨਲਾਈਨ ਸਾਢੇ ਸੱਤ ਲੱਖ ਰੁਪਏ ਦੀ ਰਕਮ ਕਰਵਾਈ ਕਢਵਾਈ ਗਈ ਸੀ। ਸੋ ਜਿਸ ਸੰਬੰਧੀ ਉਹ ਕਈ ਵਾਰ ਸਾਈਬਰ ਕ੍ਰਾਈਮ ਕੋਲ ਜਾ ਕੇ ਸ਼ਿਕਾਇਤਾਂ ਦਰਜ ਕਰਵਾ ਚੁੱਕੇ ਨੇ। ਇਹ ਮਾਮਲਾ ਅਜੇ ਤੱਕ ਸੁਲਝਿਆ ਨਹੀਂ ਸੀ ਕਿ ਕਿਸੇ ਹੋਰ ਨੇ ਫੋਨ ਹੈਕ ਕਰ ਲਿਆ। ਸੋ ਪਹਿਲੀ ਵਾਰ ਚਾਰ ਲੱਖ ਤੋਂ ਵੱਧ ਦੀ ਹੈ ਜਿਹੜੀ ਨਿਕਾਸੀ ਕਰ ਲਈ ਗਈ। ਜਦੋਂ ਤੱਕ ਉਹਨਾਂ ਨੇ ਆਪਣੇ ਬੈਂਕ ਖਾਤਾ ਬਲੌਕ ਕਰਨ ਦੇ ਲਈ ਸੰਪਰਕ ਸਾਧਿਆ, ਉਦੋਂ ਤੱਕ ਹੀ ਉਹਨਾਂ ਦੇ ਖਾਤੇ ਵਿੱਚੋਂ ਪੈਂਤੀ ਲੱਖ ਰੁਪਏ ਨਿਕਲ ਗਏ ਸਨ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਨਾ ਤਾਂ ਕੋਈ ਫੋਨ ਆਇਆ, ਨਾ ਹੀ ਕੋਈ O T P ਆਇਆ, ਨਾ ਹੀ ਕੋਈ Link ਆਇਆ। ਇਸ ਦੇ ਬਾਵਜੂਦ ਉਹਨਾਂ ਦੇ ਪੈਸੇ ਕਿਵੇਂ ਨਿਕਲ ਗਏ, ਉਹਨਾਂ ਨੂੰ ਨਹੀਂ ਪਤਾ। ਸੋ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਫਰਮ ਦੀ ਇੱਕ ਕਰੋੜ ਅੱਸੀ ਲੱਖ ਰੁਪਏ ਦੀ ਕਰੀਬ ਬੈਂਕ ਲਿਮਿਟ ਹੈ ਅਤੇ ਦਸ ਲੱਖ ਤੋਂ ਜ਼ਿਆਦਾ ਟ੍ਰਾਂਜੈਕਸ਼ਨ ਨਹੀਂ ਕਰ ਸਕਦੇ। ਅਜਿਹੇ ਵਿੱਚ ਪੈਂਤੀ ਲੱਖ ਕਿਵੇਂ ਨਿਕਲ ਗਏ? ਉਹਨਾਂ ਨੇ ਸਾਈਬਰ ਕ੍ਰਾਈਮ ਤੋਂ ਮੰਗ ਕਰਦੇ ਹੋਏ ਕਿਹਾ ਕਿ ਉਹ ਪਹਿਲਾਂ ਹੀ ਕਈ ਲੱਖ ਗਵਾ ਚੁੱਕੇ ਨੇ ਅਤੇ ਅਜਿਹੇ ਵਿੱਚ ਉਹ ਦੁਬਾਰਾ ਆਨਲਾਈਨ ਟ੍ਰਾਂਜੈਕਸ਼ਨ ਦਾ ਸ਼ਿਕਾਰ ਹੋਏ ਨੇ। ਇਸ ਦੇ ਲਈ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਦੋਸ਼ੀਆਂ ਨੂੰ ਛੇਤੀ ਕਾਬੂ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਆਮ ਵਿਅਕਤੀ ਅਜਿਹੀ ਠੱਗੀ ਦਾ ਸ਼ਿਕਾਰ ਨਾ ਹੋਵੇ। ਸੋ ਅੱਜਕੱਲ ਜਿਹੜੇ ਹੈਕਰਸ ਵੱਲੋਂ ਨਵੀਆਂ ਹੀ ਜਿਹੜੀਆਂ ਤਕਨੀਕਾਂ ਅਪਣਾਈਆਂ ਜਾ ਰਹੀਆਂ ਨੇ, ਨਾ ਤਾਂ ਤੁਹਾਡੇ ਫੋਨ ਤੇ O T P ਆਉਂਦਾ, ਨਾ ਕੋਈ Link ਆਉਂਦਾ, ਨਾ ਹੀ ਕਿਸੇ ਤਰੀਕੇ ਦੀ ਫੋਨ ਕਾਲ ਆਉਂਦੀ ਹੈ, ਬਟ ਫਿਰ ਵੀ ਜਿਹੜੇ ਪੈਸੇ ਖਾਤੇ ਦੇ ਵਿੱਚੋਂ ਨਿਕਲ ਜਾਂਦੇ ਆ ਅਤੇ ਇਸ ਨੂੰ ਲੈ ਕੇ ਜਿਹੜਾ ਸਾਈਬਰ ਕ੍ਰਾਈਮ ਦੇ ਅਧਿਕਾਰੀ ਨੇ, ਉਹਨਾਂ ਨੂੰ ਵੀ ਇਹ ਜਿਹੜਾ ਜ਼ਰੂਰ ਚੌਕਸ ਰਹਿਣਾ ਚਾਹੀਦਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana।